ਬੇਹੱਦ ਖੌਫਨਾਕ ਤਸਵੀਰਾਂ ਦੇਰ ਸ਼ਾਮ patiala ਤੋਂ ਸਾਹਮਣੇ ਆਈਆਂ, ਜਿੱਥੇ ਸਨੌਰੀ ਅੱਡਾ ਸਥਿਤ ਸ਼ੀਤਲਾ ਮਾਤਾ ਮੰਦਿਰ ਨੇੜੇ ਇੱਕ ਪੇਂਟ ਦੀ ਦੁਕਾਨ ਦੇ ਉੱਤੇ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਭਿਆਨਕ ਅੱਗ ਦੀ ਲਪੇਟ ਦੇ ਵਿੱਚ ਕਰੋੜਾਂ ਦਾ ਸਮਾਨ ਜਿਹੜਾ ਹੈ ਉਹ ਸੜ ਕੇ ਸਵਾਹ ਹੋ ਗਿਆ। ਦੱਸ ਦਈਏ ਕਿ ਅ, ਦੁਕਾਨ ਮਾਲਕ ਦੀ ਜਿਹੜੀ ਰਿਹਾਇਸ਼ ਸੀ, ਉਹ ਵੀ ਇਸੇ ਦੁਕਾਨ ਦੇ ਅੰਦਰ ਸੀ, ਪਰ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਭ ਨੂੰ ਮੌਕੇ ਤੋਂ ਬਾਹਰ ਕੱਢ ਲਿਆ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਨੇ ਅੱਗ ਦੇ ਉੱਤੇ ਜਿਹੜਾ ਹੈ ਉਹ ਕਾਬੂ ਪਾ ਲਿਆ। ਦੱਸ ਦਈਏ ਕਿ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਵੀ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੁਕਾਨ ਤੇ ਵਧੇਰੇ ਤੇਲ ਹੋਣ ਕਾਰਨ ਅੱਗ ਜਿਹੜੀ ਆ ਉਹ ਭੜਕ ਗਈ ਸੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਅਤੇ ਪ੍ਰਸ਼ਾਸਨ ਦੀ ਟੀਮ ਨੇ ਸਖਤ ਮਿਹਨਤ ਸਦਕਾ ਅੱਗ ਤੇ ਜਿਹੜਾ ਹੈ ਉਹ ਕਾਬੂ ਪਾ ਲਿਆ। ਪਰ ਇਸ ਦੌਰਾਨ ਦੋ ਫਾਇਰਮੈਨ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਦੀ ਪਛਾਣ ਜੋਗਿੰਦਰ ਸਿੰਘ ਤੇ ਵਿਜੇ ਕੁਮਾਰ ਵਜੋਂ ਹੋਈ ਹੈ। ਜ਼ਖਮੀਆਂ ਨੂੰ ਰਾਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਸਾਕਸ਼ੀ ਸਾਹਨੀ ਜਿਹੜੇ ਨੇ ਮੌਕੇ ਤੇ ਪਹੁੰਚੇ ਨੇ, ਉਹਨਾਂ ਦਾ ਕੀ ਕੁਝ ਕਹਿਣਾ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
ਜਿਹੜੀ ਅੱਗ ਹੈ, ਐਜ਼ ਆਫ now ਤੋਂ ਅੰਡਰ ਕੰਟਰੋਲ ਹੈਗੀ ਹੈ। ਜਿਹੜਾ ਇਹ ਮੁਹੱਲਾ ਹੈ, ਕਾਈ- ਕਾਫੀ ਹਾਈ ਡੈਂਸਿਟੀ ਪੋਪੂਲੇਸ਼ਨ ਇੱਥੇ ਹੈਗੀ ਹੈ, ਸੋ ਫਾਇਰ ਬ੍ਰਿਗੇਡ ਨੂੰ ਰਸਤਾ ਚਾਹੀਦਾ ਹੈ, ਜੋ ਕਿ ਅਸੀਂ ਕਲੀਅਰ ਕਰਾ ਰਹੇ ਹਾਂ। ਸਾਰਿਆਂ ਦੀ ਸਪੋਰਟ ਵੀ ਅਸੀਂ ਲੈ ਰਹੇ ਹਾਂ ਨਿ- ਮੁਹੱਲਾ ਨਿਵਾਸੀਆਂ ਦੀ, ਤੇ ਉਹਨਾਂ ਦੀ ਸੇਫਟੀ ਲਈ ਅਸੀਂ ਦੋ ਘੰਟੇ ਐਟਲੀਸਟ ਏਰੀਆ ਇੱਕਦਮ ਕਲੀਅਰ ਰੱਖਾਂਗੇ, ਜਦੋਂ ਤੱਕ ਫਾਇਰ ਸੇਫਟੀ ਆਫੀਸਰ ਵੱਲੋਂ ਅ, ਇੱਕ ਨੋ ਆਬਜੈਕਸ਼ਨ ਨਹੀਂ ਆ ਜਾਂਦਾ ਜਾਂ ਆਲ ਸੇਫ ਸਰਟੀਫਿਕੇਟ ਨਹੀਂ ਆ ਜਾਂਦਾ ਕਿ ਇਹ ਠੀਕ ਹੈ, ਹੁਣ ਘਰਾਂ ਨੂੰ ਜਾ ਸਕਦੇ ਹੈਗੇ ਆ। ਵੈਸੇ it is under control, ਕਾਫੀ ਅ, ਹੱਦ ਤੱਕ ਇਹ ਕੰਟਰੋਲ ਹੋ ਚੁੱਕੀ ਹੈ। ਅਸੀਂ ਵਾਟਰ ਸੋਰਸ ਇਹਨਾਂ ਨੂੰ ਦੇ ਦਿੱਤਾ ਹੈ। ਲਾਈਟ ਇੱਥੇ ਦੋ ਘੰਟੇ ਐਟਲੀਸਟ ਨਹੀਂ ਹੋਊਗੀ, ਸੋ ਅਸੀਂ ਇਹਨਾਂ ਲਈ ਆਲਟਰਨੇਟ ਅਰੇਂਜਮੈਂਟ ਵੀ ਕਰਾ ਰਹੇ ਹਾਂ ਜਿੰਨੀ ਚਿਰ ਇਹ ਆਪਣੇ ਘਰਾਂ ਨੂੰ ਨਹੀਂ ਜਾ ਸਕਦੇ। ਥੈਂਕਫੁਲੀ ਕੋਈ ਲਾਸ ਆਫ ਲਾਈਫ ਨਹੀਂ ਹੋਈ ਹੈ ਤੇ ਅੱਗ ਜਿਹੜੀ ਹੈ ਕਾਬੂ 'ਚ।
ਮੈਡਮ, ਕੁਝ ਪਤਾ ਲੱਗਿਆ? ਤੁਸੀਂ ਵੀ ਆਏ ਹੋ ਮੌਕੇ ਤੇ, ਕੋਈ ਅੱਗ ਲੱਗਣ ਦੇ ਕਾਰਨ ਕੀ ਹੈ?
ਕਾਰਨ ਪਤਾ ਕਾਰਨ ਕੀ ਹੈ?
It seems it is some chemical related ਅੱਗ, ਜਿਹੜੀ ਅਸੀਂ ਪ੍ਰੋਪਰ ਪੜਤਾਲ ਇਸ ਤੋਂ ਬਾਅਦ ਕਰਾ ਦਾਂਗੇ। ਪਹਿਲਾਂ ਤਾਂ ਅਸੀਂ ਮੌਕਾ ਜਿਹੜਾ ਹੈਗਾ ਉਹ ਉਹ ਸਾਂਭ ਰਹੇ ਹੈਗੇ।
ਬੇਹੱਦ ਖੌਫਨਾਕ ਤਸਵੀਰਾਂ ਦੇਰ ਸ਼ਾਮ patiala ਤੋਂ ਸਾਹਮਣੇ ਆਈਆਂ, ਜਿੱਥੇ ਸਨੌਰੀ ਅੱਡਾ ਸਥਿਤ ਸ਼ੀਤਲਾ ਮਾਤਾ ਮੰਦਿਰ ਨੇੜੇ ਇੱਕ ਪੇਂਟ ਦੀ ਦੁਕਾਨ ਦੇ ਉੱਤੇ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਭਿਆਨਕ ਅੱਗ ਦੀ ਲਪੇਟ ਦੇ ਵਿੱਚ ਕਰੋੜਾਂ ਦਾ ਸਮਾਨ ਜਿਹੜਾ ਹੈ ਉਹ ਸੜ ਕੇ ਸਵਾਹ ਹੋ ਗਿਆ। ਦੱਸ ਦਈਏ ਕਿ ਅ, ਦੁਕਾਨ ਮਾਲਕ ਦੀ ਜਿਹੜੀ ਰਿਹਾਇਸ਼ ਸੀ, ਉਹ ਵੀ ਇਸੇ ਦੁਕਾਨ ਦੇ ਅੰਦਰ ਸੀ, ਪਰ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਭ ਨੂੰ ਮੌਕੇ ਤੋਂ ਬਾਹਰ ਕੱਢ ਲਿਆ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਨੇ ਅੱਗ ਦੇ ਉੱਤੇ ਜਿਹੜਾ ਹੈ ਉਹ ਕਾਬੂ ਪਾ ਲਿਆ। ਦੱਸ ਦਈਏ ਕਿ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਵੀ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੁਕਾਨ ਤੇ ਵਧੇਰੇ ਤੇਲ ਹੋਣ ਕਾਰਨ ਅੱਗ ਜਿਹੜੀ ਆ ਉਹ ਭੜਕ ਗਈ ਸੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਅਤੇ ਪ੍ਰਸ਼ਾਸਨ ਦੀ ਟੀਮ ਨੇ ਸਖਤ ਮਿਹਨਤ ਸਦਕਾ ਅੱਗ ਤੇ ਜਿਹੜਾ ਹੈ ਉਹ ਕਾਬੂ ਪਾ ਲਿਆ। ਪਰ ਇਸ ਦੌਰਾਨ ਦੋ ਫਾਇਰਮੈਨ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਦੀ ਪਛਾਣ ਜੋਗਿੰਦਰ ਸਿੰਘ ਤੇ ਵਿਜੇ ਕੁਮਾਰ ਵਜੋਂ ਹੋਈ ਹੈ।
ਜ਼ਖਮੀਆਂ ਨੂੰ ਰਾਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਸਾਕਸ਼ੀ ਸਾਹਨੀ ਜਿਹੜੇ ਨੇ ਮੌਕੇ ਤੇ ਪਹੁੰਚੇ ਨੇ, ਉਹਨਾਂ ਦਾ ਕੀ ਕੁਝ ਕਹਿਣਾ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
ਜਿਹੜੀ ਅੱਗ ਹੈ, ਐਜ਼ ਆਫ now ਤੋਂ ਅੰਡਰ ਕੰਟਰੋਲ ਹੈਗੀ ਹੈ। ਜਿਹੜਾ ਇਹ ਮੁਹੱਲਾ ਹੈ, ਕਾਈ- ਕਾਫੀ ਹਾਈ ਡੈਂਸਿਟੀ ਪੋਪੂਲੇਸ਼ਨ ਇੱਥੇ ਹੈਗੀ ਹੈ, ਸੋ ਫਾਇਰ ਬ੍ਰਿਗੇਡ ਨੂੰ ਰਸਤਾ ਚਾਹੀਦਾ ਹੈ, ਜੋ ਕਿ ਅਸੀਂ ਕਲੀਅਰ ਕਰਾ ਰਹੇ ਹਾਂ। ਸਾਰਿਆਂ ਦੀ ਸਪੋਰਟ ਵੀ ਅਸੀਂ ਲੈ ਰਹੇ ਹਾਂ ਨਿ- ਮੁਹੱਲਾ ਨਿਵਾਸੀਆਂ ਦੀ, ਤੇ ਉਹਨਾਂ ਦੀ ਸੇਫਟੀ ਲਈ ਅਸੀਂ ਦੋ ਘੰਟੇ ਐਟਲੀਸਟ ਏਰੀਆ ਇੱਕਦਮ ਕਲੀਅਰ ਰੱਖਾਂਗੇ, ਜਦੋਂ ਤੱਕ ਫਾਇਰ ਸੇਫਟੀ ਆਫੀਸਰ ਵੱਲੋਂ ਅ, ਇੱਕ ਨੋ ਆਬਜੈਕਸ਼ਨ ਨਹੀਂ ਆ ਜਾਂਦਾ ਜਾਂ ਆਲ ਸੇਫ ਸਰਟੀਫਿਕੇਟ ਨਹੀਂ ਆ ਜਾਂਦਾ ਕਿ ਇਹ ਠੀਕ ਹੈ, ਹੁਣ ਘਰਾਂ ਨੂੰ ਜਾ ਸਕਦੇ ਹੈਗੇ ਆ। ਵੈਸੇ it is under control, ਕਾਫੀ ਅ, ਹੱਦ ਤੱਕ ਇਹ ਕੰਟਰੋਲ ਹੋ ਚੁੱਕੀ ਹੈ। ਅਸੀਂ ਵਾਟਰ ਸੋਰਸ ਇਹਨਾਂ ਨੂੰ ਦੇ ਦਿੱਤਾ ਹੈ। ਲਾਈਟ ਇੱਥੇ ਦੋ ਘੰਟੇ ਐਟਲੀਸਟ ਨਹੀਂ ਹੋਊਗੀ, ਸੋ ਅਸੀਂ ਇਹਨਾਂ ਲਈ ਆਲਟਰਨੇਟ ਅਰੇਂਜਮੈਂਟ ਵੀ ਕਰਾ ਰਹੇ ਹਾਂ ਜਿੰਨੀ ਚਿਰ ਇਹ ਆਪਣੇ ਘਰਾਂ ਨੂੰ ਨਹੀਂ ਜਾ ਸਕਦੇ। ਥੈਂਕਫੁਲੀ ਕੋਈ ਲਾਸ ਆਫ ਲਾਈਫ ਨਹੀਂ ਹੋਈ ਹੈ ਤੇ ਅੱਗ ਜਿਹੜੀ ਹੈ ਕਾਬੂ 'ਚ।
ਮੈਡਮ, ਕੁਝ ਪਤਾ ਲੱਗਿਆ? ਤੁਸੀਂ ਵੀ ਆਏ ਹੋ ਮੌਕੇ ਤੇ, ਕੋਈ ਅੱਗ ਲੱਗਣ ਦੇ ਕਾਰਨ ਕੀ ਹੈ?
ਕਾਰਨ ਪਤਾ ਕਾਰਨ ਕੀ ਹੈ?
It seems it is some chemical related ਅੱਗ, ਜਿਹੜੀ ਅਸੀਂ ਪ੍ਰੋਪਰ ਪੜਤਾਲ ਇਸ ਤੋਂ ਬਾਅਦ ਕਰਾ ਦਾਂਗੇ। ਪਹਿਲਾਂ ਤਾਂ ਅਸੀਂ ਮੌਕਾ ਜਿਹੜਾ ਹੈਗਾ ਉਹ ਉਹ ਸਾਂਭ ਰਹੇ।